ਖੁਸ਼ੀਆਂ ਉਸ ਵਕਤ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਘਰ ਵਿੱਚ ਵਿਆਹ ਰੱਖਿਆ ਹੋਇਆ ਸੀ, ਮਹਿਲਾਵਾਂ ਕੰਮ ਕਰ ਰਹੀਆਂ ਸੀ ਕਿ ਅਚਾਨਕ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੇ ਚਲਦਿਆਂ 6 ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ 3 ਮਹਿਲਾਵਾਂ ਨੇ ਦਮ ਤੋੜ ਦਿੱਤਾ ਤੇ ਉਧਰ ਪਰਿਵਾਰਿਕ ਮੈਂਬਰਾਂ ਨੇ ਸਾਦੇ ਤਰੀਕੇ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ। ਇਸ ਦੌਰਾਨ ਕੁੜੀ ਦਾ ਪਿਓ ਫੁੱਟ-ਫੁੱਟ ਕੇ ਰੋਣ ਲੱਗ ਪਿਆ ਤੇ ਉਸੇ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਬਹੁਤ ਦੁੱਖ ਹੈ ਜੋ ਵੀ ਸਾਡੇ ਪਿੰਡ ਵਿੱਚ ਹੋਇਆ। ਤਾਂ ਦੱਸ ਦਈਏ ਕਿ ਜੇਰੇ ਇਲਾਜ 3 ਮਹਿਲਾਵਾਂ ਨੇ ਦਮ ਤੋੜ ਦਿੱਤਾ। ਦਰਅਸਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਦੇ ਅਧੀਨ ਆਉਂਦੇ ਪਿੰਡ ਮੁਸਤਫਾਬਾਦ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਕੁੜੀ ਦੇ ਵਿਆਹ ਸਮਾਗਮ ਤੋਂ ਪਹਿਲਾਂ ਪਹੁੰਚੇ ਰਿਸ਼ਤੇਦਾਰਾਂ ਦੇ ਲਈ ਰੋਟੀ ਬਣਾਉਂਦੇ ਸਮੇਂ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀ ਇਸ ਘਟਨਾ ਤੋਂ ਬਾਅਦ ਪਹਿਲਾਂ ਇੱਕ ਮਹਿਲਾ ਦੀ ਮੌਤ ਹੋਈ, ਉਸ ਤੋਂ ਬਾਅਦ ਅੱਗ ਦੀ ਚਪੇਟ ਵਿੱਚ ਆਈਆਂ ਦੋ ਹੋਰ ਮਹਿਲਾਵਾਂ ਨੇ ਦਮ ਤੋੜ ਦਿੱਤਾ। ਇਲਾਕੇ ਦੇ ਵਿੱਚ ਹੋਈਆਂ 3 ਮੌਤਾਂ ਤੋਂ ਬਾਅਦ ਸੋਗ ਦੀ ਲਹਿਰ ਹੈ ਤੇ ਉਧਰ ਬਾਕੀ ਰਹਿੰਦੇ ਜ਼ਖਮੀਆਂ ਦਾ ਇਲਾਜ ਪੀਜੀਆਈ ਚੰਡੀਗੜ੍ਹ ਵਿਖੇ ਚੱਲ ਰਿਹਾ। ਉਧਰ ਪਰਿਵਾਰ ਨੇ ਕੁੜੀ ਦਾ ਸਾਦੇ ਢੰਗ ਦੇ ਨਾਲ ਵਿਆਹ ਕੀਤਾ ਤੇ ਉਸ ਨੂੰ ਸਹੁਰੇ ਘਰ ਵਿਦਾ ਕਰ ਦਿੱਤਾ। ਇਸ ਬਾਬਤ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ 3 ਮਹਿਲਾਵਾਂ ਦੀ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਮੌਤ ਹੋ ਚੁੱਕੀ ਹੈ।
ਮੈਂ ਨਿਸ਼ਾਨ ਸਿੰਘ ਜੀ, ਅਤੇ ਸਾਡੇ ਇੱਕ ਪ੍ਰੋਗਰਾਮ ਸੀ ਜੀ ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ, ਅਚਾਨਕ ਸਿਲੰਡਰ ਲੀਕ ਹੋ ਗਿਆ। ਉਸਦੇ ਕਾਰਨ ਸਾਡੇ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਜੀ। ਇਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਗੁਰਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦਾ ਇੱਕ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬਹੁਤ ਮਾੜੀ ਘਟਨਾ ਵਾਪਰੀ, ਬੜਾ ਦੁੱਖ ਹੋਇਆ।
ਬੜਾ ਦੁੱਖ ਆ ਜੀ ਬਾਬਾ, ਇੱਦੂ ਦੁਰਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ।
ਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ ਰਹੀਆਂ ਸੀ, ਰੋਟੀ ਪਕਾ ਰਹੀਆਂ ਸੀ। ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਹਾਦਸਾ ਵਾਪਰ ਗਿਆ ਜੀ। ਅੱਜ ਮੇਰੀ ਬੇਟੀ ਦਾ ਵਿਆਹ ਤਾ, ਆਨੰਦ ਕਾਰਜ ਸਫਲਤਾਪੂਰਵਕ ਹੋ ਗਿਆ। 11 ਬੰਦੇ ਬੁਲਾ ਕੇ ਚੁੰਨੀ ਚੜ੍ਹਾ ਕੇ ਤੋਰ ਦਿੱਤੀ ਜੀ।
ਅਤੇ ਕਿੱਥੋਂ ਸੀ ਬਰਾਤ ਜੀ?
ਬਰਾਤ ਆਈ ਜੀ ਭਾਦਸੋਂ ਕੋਲੋਂ ਭੁੰਡਰ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਅਫਸੋਸ, ਸਾਰੇ ਪਿੰਡ ਨੂੰ ਬਹੁਤ
ਹਾਂਜੀ।
ਅਫਸੋਸ ਹੈ ਜੀ, ਆਪਣੇ ਘਰ ਚਲੇ ਗਈ ਅੱਜ।
ਠੀਕ।
ਅੱਜ ਪਿੰਡ ਮੁਸਤਫਾਬਾਦ ਬਹੁਤ ਹੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਬੇਟੀ ਦਾ ਵਿਆਹ ਸੀ। ਅਚਾਨਕ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਬੀਬੀਆਂ ਇੱਕ ਦੂਸਰੇ ਦੀ ਮਦਦ ਲਈ ਉਹਨਾਂ ਦੇ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਆਈਆਂ ਹੋਈਆਂ ਸੀ ਔਰ ਰੋਟੀ ਦਾ ਬੰਦੋਬਸਤ ਕਰ ਰਹੀਆਂ ਸੀ, ਰੋਟੀ ਬਣਾਉਣ ਦਾ, ਔਰ ਅਚਾਨਕ ਜਿੱਦਾਂ ਹੀ ਸਿਲੰਡਰ ਨੂੰ ਅੱਗ ਲੱਗੀ ਤਾਂ ਉਹਦੇ ਵਿੱਚ ਜਿਹੜਾ।
ਵਿਅਕਤੀਆਂ ਦੀ ਜਾਨ ਗਈ ਹੈ। ਅਸੀਂ ਸਾਰੇ ਨਗਰ ਨਿਵਾਸੀਆਂ ਦੇ ਨਾਲ ਖੜ੍ਹੇ ਹਾਂ ਇਹ ਜੀ ਇੱਕ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਇਸ ਗੱਲ ਦਾ ਦੁੱਖ ਮਨਾਇਆ। ਔਰ ਬੇਟੀ ਦੀ ਜਿਹੜੀ ਮੈਰਿਜ ਰੱਖੀ ਹੋਈ ਸੀ, ਸਿਰਫ 11 ਬੰਦੇ ਆਏ ਔਰ ਆਨੰਦ ਕਾਰਜ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਾਪਸ ਭੇਜ ਦਿੱਤਾ ਔਰ ਬੇਟੀ ਆਪਣੇ ਘਰ ਚਲੀ ਗਈ ਹੈ।
ਇੱਕ ਪਰਿਵਾਰ ਦੀਆਂ ਖੁਸ਼ੀਆਂ ਉਸ ਵਕਤ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਘਰ ਵਿੱਚ ਵਿਆਹ ਰੱਖਿਆ ਹੋਇਆ ਸੀ। ਮਹਿਲਾਵਾਂ ਕੰਮ ਕਰ ਰਹੀਆਂ ਸੀ ਕਿ ਅਚਾਨਕ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੇ ਚਲਦਿਆਂ 6 ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ 3 ਮਹਿਲਾਵਾਂ ਨੇ ਦਮ ਤੋੜ ਦਿੱਤਾ ਤੇ ਉਧਰ ਪਰਿਵਾਰਿਕ ਮੈਂਬਰਾਂ ਨੇ ਸਾਦੇ ਤਰੀਕੇ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ। ਇਸ ਦੌਰਾਨ ਕੁੜੀ ਦਾ ਪਿਓ ਫੁੱਟ-ਫੁੱਟ ਕੇ ਰੋਣ ਲੱਗ ਪਿਆ ਤੇ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਬਹੁਤ ਦੁੱਖ ਹੈ ਜੋ ਵੀ ਸਾਡੇ ਪਿੰਡ ਵਿੱਚ ਹੋਇਆ। ਤਾਂ ਦੱਸ ਦਈਏ ਕਿ ਜੇਰੇ ਇਲਾਜ 3 ਮਹਿਲਾਵਾਂ ਨੇ ਦਮ ਤੋੜ ਦਿੱਤਾ। ਦਰਅਸਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਦੇ ਅਧੀਨ ਆਉਂਦੇ ਪਿੰਡ ਮੁਸਤਫਾਬਾਦ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਕੁੜੀ ਦੇ ਵਿਆਹ ਸਮਾਗਮ ਤੋਂ ਪਹਿਲਾਂ ਪਹੁੰਚੇ ਰਿਸ਼ਤੇਦਾਰਾਂ ਦੇ ਲਈ ਰੋਟੀ ਬਣਾਉਂਦੇ ਸਮੇਂ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀ ਇਸ ਘਟਨਾ ਤੋਂ ਬਾਅਦ ਪਹਿਲਾਂ ਇੱਕ ਮਹਿਲਾ ਦੀ ਮੌਤ ਹੋਈ, ਉਸ ਤੋਂ ਬਾਅਦ ਅੱਗ ਦੀ ਚਪੇਟ ਵਿੱਚ ਆਈਆਂ ਦੋ ਹੋਰ ਮਹਿਲਾਵਾਂ ਨੇ ਦਮ ਤੋੜ ਦਿੱਤਾ। ਇਲਾਕੇ ਦੇ ਵਿੱਚ ਹੋਈਆਂ 3 ਮੌਤਾਂ ਤੋਂ ਬਾਅਦ ਸੋਗ ਦੀ ਲਹਿਰ ਹੈ ਤੇ ਉਧਰ ਬਾਕੀ ਰਹਿੰਦੇ ਜ਼ਖਮੀਆਂ ਦਾ ਇਲਾਜ ਪੀਜੀਆਈ ਚੰਡੀਗੜ੍ਹ ਵਿਖੇ ਚੱਲ ਰਿਹਾ। ਉਧਰ ਪਰਿਵਾਰ ਨੇ ਕੁੜੀ ਦਾ ਸਾਦੇ ਢੰਗ ਦੇ ਨਾਲ ਵਿਆਹ ਕੀਤਾ ਤੇ ਉਸ ਨੂੰ ਸਹੁਰੇ ਘਰ ਵਿਦਾ ਕਰ ਦਿੱਤਾ। ਇਸ ਬਾਬਤ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ 3 ਮਹਿਲਾਵਾਂ ਦੀ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਮੌਤ ਹੋ ਚੁੱਕੀ ਹੈ।
ਮੈਂ ਨਿਸ਼ਾਨ ਸਿੰਘ ਜੀ, ਅਤੇ ਸਾਡੇ ਇੱਕ ਪ੍ਰੋਗਰਾਮ ਸੀ ਜੀ ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ, ਅਚਾਨਕ ਸਿਲੰਡਰ ਲੀਕ ਹੋ ਗਿਆ। ਉਸ ਦੇ ਕਾਰਨ ਸਾਡੇ ਪਿੰਡ ਦੇ ਵਿੱਚ 3 ਮੌਤਾਂ ਹੋ ਗਈਆਂ ਜੀ। ਇਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਜਗਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦੇ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬਹੁਤ ਮਾੜੀ ਘਟਨਾ ਵਾਪਰੀ, ਬੜਾ ਦੁੱਖ ਹੋਇਆ।
ਬੜਾ ਦੁੱਖ ਆ ਜੀ ਬਾਬਾ, ਇੱਦੋਂ ਦੁਰਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ।
ਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ ਰਹੀਆਂ ਸੀ, ਰੋਟੀ ਪਕਾ ਰਹੀਆਂ ਸੀ। ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਹਾਦਸਾ ਵਾਪਰ ਗਿਆ ਜੀ। ਅੱਜ ਮੇਰੀ ਬੇਟੀ ਦਾ ਵਿਆਹ ਤਾ, ਆਨੰਦ ਕਾਰਜ ਸਫਲਤਾਪੂਰਵਕ ਹੋ ਗਏ। 11 ਬੰਦੇ ਬੁਲਾ ਕੇ ਚੁੰਨੀ ਚੜ੍ਹਾ ਕੇ ਤੋਰ ਦਿੱਤੀ ਜੀ।
ਤੇ ਕਿੱਥੋਂ ਸੀ ਬਰਾਤ ਜੀ?
ਬਰਾਤ ਆਈ ਜੀ ਭਾਦਸੋਂ ਕੋਲੋਂ ਭੁੰਡਰ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਅਫਸੋਸ, ਸਾਰੇ ਪਿੰਡ ਨੂੰ ਬਹੁਤ
ਹਾਂਜੀ।
ਅਫਸੋਸ ਹੈ ਜੀ, ਆਪਣੇ ਘਰ ਚਲੇ ਗਈ ਅੱਜ।
ਠੀਕ।
ਅੱਜ ਪਿੰਡ ਮੁਸਤਫਾਬਾਦ ਬਹੁਤ ਹੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਬੇਟੀ ਦਾ ਵਿਆਹ ਸੀ। ਅਚਾਨਕ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਬੀਬੀਆਂ ਇੱਕ ਦੂਸਰੇ ਦੀ ਮਦਦ ਲਈ ਉਹਨਾਂ ਦੇ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਆਈਆਂ ਹੋਈਆਂ ਸੀ ਔਰ ਰੋਟੀ ਦਾ ਬੰਦੋਬਸਤ ਕਰ ਰਹੀਆਂ ਸੀ, ਰੋਟੀ ਬਣਾਉਣ ਦਾ, ਔਰ ਅਚਾਨਕ ਜਿੱਦਾਂ ਹੀ ਸਿਲੰਡਰ ਨੂੰ ਅੱਗ ਲੱਗੀ ਤਾਂ ਉਹਦੇ ਵਿੱਚ ਜਿਹੜਾ ਵਿਅਕਤੀਆਂ ਦੀ ਜਾਨ ਗਈ ਹੈ। ਅਸੀਂ ਸਾਰੇ ਨਗਰ ਨਿਵਾਸੀਆਂ ਦੇ ਨਾਲ ਖੜ੍ਹੇ ਹਾਂ ਇਹ ਜੀ ਇੱਕ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਇਸ ਗੱਲ ਦਾ ਦੁੱਖ ਮਨਾਇਆ। ਔਰ ਬੇਟੀ ਦੀ ਜਿਹੜੀ ਮੈਰਿਜ ਰੱਖੀ ਹੋਈ ਸੀ, ਸਿਰਫ 11 ਬੰਦੇ ਆਏ ਔਰ ਆਨੰਦ ਕਾਰਜ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਾਪਸ ਭੇਜ ਦਿੱਤਾ ਔਰ ਬੇਟੀ ਆਪਣੇ ਘਰ ਚਲੀ ਗਈ ਹੈ।
ਇੱਕ ਪਰਿਵਾਰ ਦੀਆਂ ਖੁਸ਼ੀਆਂ ਉਸ ਵਕਤ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਘਰ ਵਿੱਚ ਵਿਆਹ ਰੱਖਿਆ ਹੋਇਆ ਸੀ। ਮਹਿਲਾਵਾਂ ਕੰਮ ਕਰ ਰਹੀਆਂ ਸੀ ਕਿ ਅਚਾਨਕ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੇ ਚਲਦਿਆਂ 6 ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ 3 ਮਹਿਲਾਵਾਂ ਨੇ ਦਮ ਤੋੜ ਦਿੱਤਾ ਤੇ ਉਧਰ ਪਰਿਵਾਰਿਕ ਮੈਂਬਰਾਂ ਨੇ ਸਾਦੇ ਤਰੀਕੇ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ। ਇਸ ਦੌਰਾਨ ਕੁੜੀ ਦਾ ਪਿਓ ਫੁੱਟ-ਫੁੱਟ ਕੇ ਰੋਣ ਲੱਗ ਪਿਆ ਤੇ ਉਸੇ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਬਹੁਤ ਦੁੱਖ ਹੈ ਜੋ ਵੀ ਸਾਡੇ ਪਿੰਡ ਵਿੱਚ ਹੋਇਆ। ਤਾਂ ਦੱਸ ਦਈਏ ਕਿ ਜੇਰੇ ਇਲਾਜ 3 ਮਹਿਲਾਵਾਂ ਨੇ ਦਮ ਤੋੜ ਦਿੱਤਾ। ਦਰਅਸਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਦੇ ਅਧੀਨ ਆਉਂਦੇ ਪਿੰਡ ਮੁਸਤਫਾਬਾਦ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਕੁੜੀ ਦੇ ਵਿਆਹ ਸਮਾਗਮ ਤੋਂ ਪਹਿਲਾਂ ਪਹੁੰਚੇ ਰਿਸ਼ਤੇਦਾਰਾਂ ਦੇ ਲਈ ਰੋਟੀ ਬਣਾਉਂਦੇ ਸਮੇਂ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀ ਇਸ ਘਟਨਾ ਤੋਂ ਬਾਅਦ ਪਹਿਲਾਂ ਇੱਕ ਮਹਿਲਾ ਦੀ ਮੌਤ ਹੋਈ, ਉਸ ਤੋਂ ਬਾਅਦ ਅੱਗ ਦੀ ਚਪੇਟ ਵਿੱਚ ਆਈਆਂ ਦੋ ਹੋਰ ਮਹਿਲਾਵਾਂ ਨੇ ਦਮ ਤੋੜ ਦਿੱਤਾ। ਇਲਾਕੇ ਦੇ ਵਿੱਚ ਹੋਈਆਂ 3 ਮੌਤਾਂ ਤੋਂ ਬਾਅਦ ਸੋਗ ਦੀ ਲਹਿਰ ਹੈ ਤੇ ਉਧਰ ਬਾਕੀ ਰਹਿੰਦੇ ਜ਼ਖਮੀਆਂ ਦਾ ਇਲਾਜ ਪੀਜੀਆਈ ਚੰਡੀਗੜ੍ਹ ਵਿਖੇ ਚੱਲ ਰਿਹਾ। ਉਧਰ ਪਰਿਵਾਰ ਨੇ ਕੁੜੀ ਦਾ ਸਾਦੇ ਢੰਗ ਦੇ ਨਾਲ ਵਿਆਹ ਕੀਤਾ ਤੇ ਉਸ ਨੂੰ ਸਹੁਰੇ ਘਰ ਵਿਦਾ ਕਰ ਦਿੱਤਾ। ਇਸ ਬਾਬਤ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ 3 ਮਹਿਲਾਵਾਂ ਦੀ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਮੌਤ ਹੋ ਚੁੱਕੀ ਹੈ।
ਮੈਂ ਨਿਸ਼ਾਨ ਸਿੰਘ ਜੀ, ਅਤੇ ਸਾਡੇ ਇੱਕ ਪ੍ਰੋਗਰਾਮ ਸੀ ਜੀ ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ, ਅਚਾਨਕ ਸਿਲੰਡਰ ਲੀਕ ਹੋ ਗਿਆ। ਉਸ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਜੀ, ਜਿਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਗੁਰਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦਾ ਇੱਕ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬਹੁਤ ਮਾੜੀ।
ਬੜਾ ਦੁੱਖ ਆ ਜੀ, ਇੱਦੋਂ ਦੂਰੀ ਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ।
ਇਹਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ ਰਹੀਆਂ ਸੀ, ਰੋਟੀ ਪਕਾ ਰਹੀਆਂ ਸੀ। ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਹਾਦਸਾ ਵਾਪਰ ਗਿਆ ਜੀ। ਅੱਜ ਮੇਰੀ ਬੇਟੀ ਦਾ ਵਿਆਹ ਤਾ, ਆਨੰਦ ਕਾਰਜ ਸਫਲਤਾਪੂਰਵਕ ਹੋ ਗਏ। 11 ਬੰਦੇ ਬੁਲਾ ਕੇ ਚੁੰਨੀ ਚੜ੍ਹਾ ਕੇ ਤੋਰ ਦਿੱਤੀ ਜੀ।
ਅਤੇ ਕਿੱਥੋਂ ਸੀ ਬਰਾਤ ਜੀ?
ਬਰਾਤ ਆਈ ਜੀ ਭਾਦਸੋਂ ਕੋਲੋਂ ਭੁੰਡਰ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਅਫਸੋਸ, ਸਾਰੇ ਪਿੰਡ ਨੂੰ ਬਹੁਤ
ਹਾਂਜੀ।
ਅਫਸੋਸ ਹੈ ਜੀ, ਆਪਣੇ ਘਰ ਚਲੇ ਗਈ ਅੱਜ।
ਠੀਕ ਹੈ।
ਅੱਜ ਪਿੰਡ ਮੁਸਤਫਾਬਾਦ ਬਹੁਤ ਹੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਅਵਤਾਰ ਸਿੰਘ ਉਹਨਾਂ ਦੀ ਬੇਟੀ ਦਾ ਵਿਆਹ ਸੀ। ਅਚਾਨਕ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਬੀਬੀਆਂ ਇੱਕ ਦੂਸਰੇ ਦੀ ਮਦਦ ਲਈ ਉਹਨਾਂ ਦੇ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਆਈਆਂ ਹੋਈਆਂ ਸੀ ਔਰ ਰੋਟੀ ਦਾ ਬੰਦੋਬਸਤ ਕਰ ਰਹੀਆਂ ਸੀ, ਰੋਟੀ ਬਣਾਉਣ ਦਾ, ਔਰ ਅਚਾਨਕ ਜਿੱਦਾਂ ਹੀ ਸਿਲੰਡਰ ਨੂੰ ਅੱਗ ਲੱਗੀ ਤਾਂ ਉਹਦੇ ਵਿੱਚ ਜਿਹੜਾ ਵਿਅਕਤੀਆਂ ਦੀ ਜਾਨ ਗਈ ਹੈ। ਅਸੀਂ ਸਾਰੇ ਨਗਰ ਨਿਵਾਸੀਆਂ ਦੇ ਨਾਲ ਖੜ੍ਹੇ ਹਾਂ ਇਹ ਜੀ ਇੱਕ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਇਸ ਗੱਲ ਦਾ ਦੁੱਖ ਮਨਾਇਆ। ਔਰ ਬੇਟੀ ਦੀ ਜਿਹੜੀ ਮੈਰਿਜ ਰੱਖੀ ਹੋਈ ਸੀ, ਸਿਰਫ 11 ਬੰਦੇ ਆਏ ਔਰ ਆਨੰਦ ਕਾਰਜ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਾਪਸ ਭੇਜ ਦਿੱਤਾ ਔਰ ਬੇਟੀ ਆਪਣੇ ਘਰ ਚਲੀ ਗਈ ਹੈ।
ਇੱਕ ਪਰਿਵਾਰ ਦੀਆਂ ਖੁਸ਼ੀਆਂ ਉਸ ਵਕਤ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਘਰ ਵਿੱਚ ਵਿਆਹ ਰੱਖਿਆ ਹੋਇਆ ਸੀ, ਮਹਿਲਾਵਾਂ ਕੰਮ ਕਰ ਰਹੀਆਂ ਸੀ ਕਿ ਅਚਾਨਕ ਸਿਲੰਡਰ ਫਟ ਗਿਆ। ਸਿਲੰਡਰ ਫਟਣ ਦੇ ਚਲਦਿਆਂ 6 ਜਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ 3 ਮਹਿਲਾਵਾਂ ਨੇ ਦਮ ਤੋੜ ਦਿੱਤਾ ਤੇ ਉਧਰ ਪਰਿਵਾਰਿਕ ਮੈਂਬਰਾਂ ਨੇ ਸਾਦੇ ਤਰੀਕੇ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ। ਇਸ ਦੌਰਾਨ ਕੁੜੀ ਦਾ ਪਿਓ ਫੁੱਟ-ਫੁੱਟ ਕੇ ਰੋਣ ਲੱਗ ਪਿਆ ਤੇ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਬਹੁਤ ਦੁੱਖ ਹੈ ਜੋ ਵੀ ਸਾਡੇ ਪਿੰਡ ਵਿੱਚ ਹੋਇਆ। ਤਾਂ ਦੱਸ ਦਈਏ ਕਿ ਜੇਰੇ ਇਲਾਜ 3 ਮਹਿਲਾਵਾਂ ਨੇ ਦਮ ਤੋੜ ਦਿੱਤਾ। ਦਰਅਸਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਦੇ ਅਧੀਨ ਆਉਂਦੇ ਪਿੰਡ ਮੁਸਤਫਾਬਾਦ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਕੁੜੀ ਦੇ ਵਿਆਹ ਸਮਾਗਮ ਤੋਂ ਪਹਿਲਾਂ ਪਹੁੰਚੇ ਰਿਸ਼ਤੇਦਾਰਾਂ ਦੇ ਲਈ ਰੋਟੀ ਬਣਾਉਂਦੇ ਸਮੇਂ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀ ਇਸ ਘਟਨਾ ਤੋਂ ਬਾਅਦ ਪਹਿਲਾਂ ਇੱਕ ਮਹਿਲਾ ਦੀ ਮੌਤ ਹੋਈ, ਉਸ ਤੋਂ ਬਾਅਦ ਅੱਗ ਦੀ ਚਪੇਟ ਵਿੱਚ ਆਈਆਂ ਦੋ ਹੋਰ ਮਹਿਲਾਵਾਂ ਨੇ ਦਮ ਤੋੜ ਦਿੱਤਾ। ਇਲਾਕੇ ਦੇ ਵਿੱਚ ਹੋਈਆਂ 3 ਮੌਤਾਂ ਤੋਂ ਬਾਅਦ ਸੋਗ ਦੀ ਲਹਿਰ ਹੈ ਤੇ ਉਧਰ ਬਾਕੀ ਰਹਿੰਦੇ ਜ਼ਖਮੀਆਂ ਦਾ ਇਲਾਜ ਪੀਜੀਆਈ ਚੰਡੀਗੜ੍ਹ ਵਿਖੇ ਚੱਲ ਰਿਹਾ। ਉਧਰ ਪਰਿਵਾਰ ਨੇ ਕੁੜੀ ਦਾ ਸਾਦੇ ਢੰਗ ਦੇ ਨਾਲ ਵਿਆਹ ਕੀਤਾ ਤੇ ਉਸ ਨੂੰ ਸਹੁਰੇ ਘਰ ਵਿਦਾ ਕਰ ਦਿੱਤਾ। ਇਸ ਬਾਬਤ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ 3 ਮਹਿਲਾਵਾਂ ਦੀ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਮੌਤ ਹੋ ਚੁੱਕੀ ਹੈ।
ਮੈਂ ਨਿਸ਼ਾਨ ਸਿੰਘ ਜੀ, ਅਤੇ ਸਾਡੇ ਇੱਕ ਪ੍ਰੋਗਰਾਮ ਸੀ ਜੀ ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ, ਅਚਾਨਕ ਸਿਲੰਡਰ ਲੀਕ ਹੋ ਗਿਆ।
ਉਸ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਜੀ, ਜਿਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਗੁਰਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦਾ ਇੱਕ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬਹੁਤ ਮਾੜੀ ਘਟਨਾ ਵਾਪਰੀ, ਬੜਾ ਦੁੱਖ ਹੋਇਆ।
ਬੜਾ ਦੁੱਖ ਆ ਜੀ ਬਾਬਾ, ਇੱਦੋਂ ਦੁਰਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ।
ਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ।